ਅੱਜ ਦਿਨ ਆ ਗਿਆ ਤੇਰਾਂ ਪੋਹ ਦਾ, ਤੇ ਮੈਂ ਹਰ ਸਾਲ ਕਹਿਣਾ ਗੁਰਮੁਖੋ, ਜਿੱਥੋਂ ਜਿੱਥੋਂ ਤੱਕ ਤੁਹਾਡੇ ਪਿੰਡਾਂ 'ਚ ਆਵਾਜ਼ ਜਾਂਦੀ ਹੈ, ਤੁਹਾਡੇ ਪਿੰਡ 'ਚ ਪੰਜ ਸਿੱਖਾਂ ਦੇ ਘਰ ਹੋਣ, ਦਸ ਸਿੱਖਾਂ ਦੇ ਘਰ ਹੋਣ, ਸਾਹਿਬਜ਼ਾਦਿਆਂ ਦੇ ਦਿਨ ਨੂੰ ਸਾਰਾ ਪਿੰਡ ਇਕੱਠਾ ਹੋ ਕੇ ਬਾਣੀ ਪੜ੍ਹਿਆ ਕਰੋ। ਉਸ ਵੇਲੇ ਪਤਾ ਲੱਗ ਜਾਏ ਗੁਰੂ ਗੋਬਿੰਦ ਸਿੰਘ ਦੇ ਵਾਰਸ ਸਾਹਿਬਜ਼ਾਦਿਆਂ ਨੂੰ ਯਾਦ ਕਰ ਰਹੇ ਆ। ਇਹ ਬੇਨਤੀ ਹੈ ਜੀ। ਉਹ ਸਭ ਕੁਝ ਬਦਲ ਦਿੱਤਾ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੇ ਜੀ। ਕਈ ਵਾਰੀ ਆਪਾਂ ਕਹਿ ਦਿੰਦੇ ਢਹਿੰਦੀ ਕਲਾ ਮਰ ਗਏ, ਉਹ ਡੁੱਬ ਗਏ। ਉਹ ਨਹੀਂ ਮਰਦੇ, ਨਹੀਂ ਡੁੱਬਦੇ। ਜਿੰਨੀ ਦੇਰ ਤੱਕ ਜੋਤੀ ਸਰੂਪ ਇਸ ਕੌਮ ਨੂੰ ਕੋਈ ਵੀ ਨਹੀਂ ਮੇਟ ਸਕਦਾ। ਇਸ ਨੂੰ ਇਹ ਸ਼ਹਾਦਤ ਸਦੀਆਂ ਤੱਕ, ਯੁੱਗਾਂ ਤੱਕ ਇਸ ਕੌਮ ਨੂੰ ਖਤਮ ਨਹੀਂ ਹੋਣ ਦੇਗੀ। ਇਹਨੂੰ ਸਪਿਰਚੁਅਲਿਟੀ ਦੇ ਧਿਆਨ ਅਧਿਆਤਮਿਕ ਤੌਰ ਤੇ ਲਓ। ਸ਼ਾਮ ਨੂੰ ਜਦੋਂ ਸਾਹਿਬਜ਼ਾਦੇ ਰਾਤ ਜਾਂਦੇ ਆ, ਮਾਤਾ ਜੀ ਪੁੱਛਦੇ ਆ, ਪੁੱਤ ਕੀ ਹੋਇਆ? ਉਹਨਾਂ ਦੱਸਿਆ, ਮਾਂ ਕੱਪੜੇ ਦੇਖ, ਅੱਜ ਸ਼ਮਕਾਂ ਨਾਲ ਖਮਚੀਆਂ ਨਾਲ ਮਾਰਿਆ ਹੈ। ਮਾਤਾ ਜੀ ਨੇ ਦੇਖਿਆ, ਪਰ ਇਹ ਗੱਲ ਕਹੀ ਸੀ, ਝੁਕੇ ਨਹੀਂ, ਅਸੀਂ ਡੋਲੇ ਨਹੀਂ। ਕਹਿੰਦੇ ਦੋਨਾਂ ਲਾਲਾਂ ਨੂੰ ਮਾਂ ਨੇ ਖੱਬੇ ਤੇ ਸੱਜੇ ਦਾਦੀ ਮਾਤਾ ਨੇ ਘੁੱਟ ਕੇ ਸੀਨੇ ਨਾਲ ਲਾ ਲਿਆ। ਕਿਉਂਕਿ ਫਤਿਹ ਸਿੰਘ ਨੂੰ ਇਤਿਹਾਸ ਕਹਿੰਦਾ ਇਹ ਰਸਤੇ 'ਚ ਮਾਤ ਕਦੀ ਉਹ ਕਹਿੰਦੇ ਸਨ, ਮਾਂ ਮੈਂ ਮੈਂ ਤੁਰਨਾ ਨਹੀਂ, ਮਾਤਾ ਜੀ ਚੁੱਕ ਲੈਂਦੇ ਸਨ। ਸੱਤ ਸਾਲ ਦੇ ਨੂੰ ਜੀ ਇਤਿਹਾਸ ਕਹਿੰਦਾ ਚੁੱਕ ਲੈਂਦੇ ਸਨ, ਕਿਉਂਕਿ ਜਿੱਦਣ ਪੌਣੇ ਦੋ ਸਾਲ ਦੇ ਸਨ ਬਾਬਾ ਫਤਿਹ ਸਿੰਘ ਜੀ, ਮਾਤਾ ਜੀਤੋ ਜਦੋਂ ਚਲਾਣਾ ਕਰ ਗਏ ਸਨ। ਤੇ ਸੰਸਕਾਰ ਤੋਂ ਬਾਅਦ ਮਾਤ ਗੁਜਰੀ ਜੀ ਰਾਤ ਨੂੰ ਆਪਣੇ ਨਾਲ ਸਵਾਇਆ ਸੀ, ਤੇ ਰਾਤ ਨੂੰ ਉੱਠ ਕੇ ਜਦੋਂ ਦੁੱਧ ਮੰਗਦੇ ਸਨ, ਮਾਂ ਨੂੰ ਲੱਭਦੇ ਸਨ, ਤੇ ਮਾਂ ਜੀ ਦਾਦੀ ਮਾਂ ਪੂਣੀ ਸਰਾਣੇ ਰੱਖੀ ਸੀ ਤੇ ਦੁੱਧ ਗਰਮ ਕਰਕੇ ਰੱਖਿਆ ਸੀ, ਪੂਣੀ ਨੂੰ ਭੇ ਕੇ ਬਾਬਾ ਫਤਿਹ ਸਿੰਘ ਨੂੰ ਉਹ ਪੂਣੀ ਮੂੰਹ 'ਚ ਪਾ ਦਿੰਦੇ ਸਨ। ਮਾਤਾ ਜੀ ਨੇ ਦੇਖਿਆ, ਉਹਨਾਂ ਕਿਹਾ, ਮਾਂ ਜੀ ਅੱਜ ਕਚਹਿਰੀ 'ਚ ਸਾਨੂੰ ਫਤਵਾ ਵੀ ਲਾ ਦਿੱਤਾ ਹੈ। ਕੀ ਜੀ? ਕੱਲ ਨੂੰ ਸਾਨੂੰ ਜਿਉਂਦਿਆਂ ਨੂੰ ਨੀਹਾਂ 'ਚ ਚਿਣ ਦਿੱਤਾ ਜਾਣਾ ਹੈ। ਗੁਰਮੁਖੋ ਯਾਦ ਰੱਖਿਓ, ਮੈਂ ਕਈ ਵਾਰੀ ਸੋਚਣਾ ਗੁਰੂ ਅਰਜਨ ਦੇਵ ਜੀ ਦੀ ਪੰਜ ਦਿਨ ਦੇ ਤਸੀਹਿਆਂ ਦੀ ਜਿਹੜੀ ਆਖਰੀ ਰਾਤ ਸੀ ਨਾ, ਬੜੀ ਕਸ਼ਟਦਾਈ ਸੀ ਜੀ। ਮੈਂ ਦੁਨਿਆਵੀ ਕਹਿ ਰਿਹਾ, ਉਹ ਇਸੇ ਕਰਕੇ ਭਾਈ ਸਾਹਿਬ ਨੇ ਪੰਜਵੀਂ ਉਦਾਹਰਨ ਦਿੱਤੀ ਏ, ਗੁਰ ਉਪਦੇਸ਼ ਨਾ ਵਿਸਰੈ ਬਾਹ ਬੀਏ ਜੋ ਆਖ ਵਖਾਣੀ। ਸਾਰੀ ਰਾਤ ਗੁਰੂ ਅਰਜਨ ਦੇਵ ਉੱਚੀ ਉੱਚੀ ਉਪਦੇਸ਼ ਦਿੰਦੇ ਰਹੇ, ਬੋਲਦੇ ਰਹੇ, ਸ਼ਬਦ ਬੋਲਦੇ ਰਹੇ। ਯਾਦ ਰੱਖਿਓ, ਗੁਰੂ ਤੇਗ ਬਹਾਦਰ ਸਾਹਿਬ ਦੀ ਦਸ ਨਵੰਬਰ ਦੀ ਰਾਤ ਕੋਈ ਛੋਟੀ ਜਿਹੀ ਗੱਲ ਨਹੀਂ। ਤਿੰਨ ਸਿੱਖ ਬਾਹਰ ਚੌਂਕ 'ਚ ਪਏ ਨੇ, ਇੱਕ ਚੀਰਿਆ ਪਿਆ ਦੋ ਹਿੱਸਿਆਂ 'ਚ, ਇੱਕ ਦੀਆਂ ਖੱਡੀਆਂ ਤੇ ਚੰਮ ਵੱਖਰਾ ਹੋਇਆ ਪਿਆ ਭਾਈ ਦਿਆਲਾ ਜੀ ਦਾ, ਇੱਕ ਅੱਧ ਸੜਿਆ ਪਿਆ ਹੋਇਆ ਰੂੰ ਦੇ ਵਿੱਚ ਲਪੇਟਿਆ। ਅੱਜ ਉਹ ਰਾਤ ਆ ਗਈ, ਮਾਤ ਗੁਜਰੀ ਜੀ ਸਾਰੀ ਰਾਤ ਲਾਲਾਂ ਨੂੰ ਕੀ ਪਿਆਰ ਦਿੱਤਾ, ਕੀ ਦੁਲਾਰ ਦਿੱਤਾ। ਤੇ ਮੈਂ ਕਈ ਵਾਰੀ ਕਹਿਣਾ ਗੁਰਮੁਖੋ, ਜਦੋਂ ਇਹਨਾਂ ਥਾਵਾਂ ਤੇ ਆਉਂਦੇ ਹੋ ਨਾ, ਹੱਸਣ ਖੇਡਣ ਨਾ ਆਇਆ ਕਰੋ। ਇਹ ਵੀ ਨਹੀਂ ਕਿ ਮੈਂ ਕਹਿੰਦਾ ਭੁੱਬਾਂ ਮਾਰ ਕੇ ਰੋਵੋ। ਬਸ ਜਿਸ ਥਾਂ ਤੇ ਸਾਹਿਬਜ਼ਾਦਿਆਂ ਨੂੰ ਰਾਤ ਮਾਤਾ ਜੀ ਨੇ ਪੂਰਾ ਤੇਜ ਦੇ ਦਿੱਤਾ, ਇਸ ਥਾਂ ਤੇ ਬੱਚੇ ਲਿਆ ਕੇ ਕਹੋ ਮਾਂ ਜੀ, ਆਪ ਬਹਿ ਕੇ ਕਹੋ ਮਾਂ ਜੀ, ਸਾਨੂੰ ਉਹ ਦਾਤ ਦੇ ਦਿਓ ਜਿਹੜੀ ਬਾਬਾ ਜੋਰਾਵਰ ਸਿੰਘ ਤੇ ਫਤਿਹ ਸਿੰਘ ਨੂੰ ਦਿੱਤੀ ਸੀ। ਇਹ ਸਿਮਰਨ ਕਰਨ ਦੀ ਥਾਂ ਹੈ, ਇਹ ਬੰਦਗੀ ਕਰਨ ਦੀ ਥਾਂ ਹੈ। ਸਵੇਰੇ ਉਧਰੋਂ ਦਿਨ ਚੜ੍ਹ ਗਿਆ, ਹਜੂਮ ਇਕੱਠਾ ਹੋ ਗਿਆ ਜੀ। ਡੇਢ ਪਹਿਰ ਦਾ ਜ਼ਿਕਰ ਕਰਦਾ ਇਤਿਹਾਸ। ਮਾਤਾ ਜੀ ਨੇ ਅੱਜ ਜੀ ਨਵੇਂ ਕੱਪੜੇ ਜਿਹੜੇ ਸਵਾਏ ਸਨ, ਅੱਜ ਤੱਕ ਨਹੀਂ ਸਨ ਪਾਏ, ਨੀਲੇ ਚੋਲੇ ਸਾਹਿਬਜ਼ਾਦਿਆਂ ਦੇ ਬਾਹਰ ਕੱਢੇ। ਨੀਲੀਆਂ ਝੱਗੀਆਂ ਦਾ ਜ਼ਿਕਰ ਕੀਤਾ ਜਾਂਦਾ ਨਾ, ਇਹਦਾ ਮਤਲਬ ਚੋਲੇ, ਸੋਹਣੇ ਨੀਲੇ ਚੋਲੇ ਪਾਏ, ਪਜਾਮੇ ਪਾਏ ਚੂੜੀਦਾਰ, ਸੀਸ ਦੇ ਉੱਤੇ ਦਸਤਾਰਾਂ ਸਜਾਈਆਂ, ਕਲਗੀ ਸਜਾਈ, ਸੋਹਣੀਆਂ ਕੱਢੀਆਂ ਹੋਈਆਂ ਜੁੱਤੀਆਂ ਜੋੜੇ ਪਾਏ। ਉਧਰੋਂ ਸਿਪਾਹੀ ਆ ਗਏ ਤੇ ਸਨਮਾਨਯੋਗ ਮਾਤਾ ਜੀ ਨੂੰ ਕਹਿੰਦੇ ਨੇ, ਮਾਈ ਮਾਂ ਜੀ ਨੂੰ ਅਸੀਂ ਲੈਣ ਆਏ ਹਾਂ, ਕਚਹਿਰੀ ਅੱਜ ਸਵੇਰੇ ਹੀ ਲੱਗ ਗਈ ਹੈ। ਬਹੁਤ ਦੁਨੀਆ ਇਕੱਠੀ ਸੀ। ਯਾਦ ਰੱਖੋ ਉਦੋਂ ਟੋਡਰਮਲ ਘਰ ਨਹੀਂ ਸੀ, ਜੇ ਬਾਅਦ ਚ ਆਉਂਦਾ ਅਸਲ ਟੋਡਰਮਲ ਬਾਹਰ ਸੀ। ਤੇ ਇੱਕ ਆਪ ਨੂੰ ਸ਼ਾਇਦ ਜਾਣਕਾਰੀ ਹੋਵੇ, ਟੋਡਰਮਲ ਦਾ ਪਿੰਡ ਕਾਕੜਾ ਹੈ ਨਾ ਜੀ। ਤੇ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਗਏ ਨੇ, ਟੋਡਰਮਲ ਨੇ ਸਤਿਗੁਰਾਂ ਦੀ ਸੇਵਾ ਕੀਤੀ ਉੱਥੇ ਅਲੋ ਰੱਖ, ਤੇ ਉੱਥੇ ਸਤਿਗੁਰਾਂ ਨੇ ਬਚਨ ਕੀਤਾ ਸੀ, ਟੋਡਰਮਲ ਤੇਰੇ ਤੋਂ ਬੜੀ ਵੱਡੀ ਸੇਵਾ ਲੈਣੀ ਆਉਣ ਵਾਲੇ ਸਮੇਂ 'ਚ। ਟੋਡਰਮਲ ਉਦਣ ਘਰ ਨਹੀਂ, ਜੋ ਮੈਂ ਜੋ ਤਵਾਰੀਖ ਪੜ੍ਹੀ। ਸਾਹਿਬਜ਼ਾਦੇ ਤਿਆਰ ਹੋ ਗਏ, ਕਲਗੀ ਸਜਾ ਲਈ। ਤੇ ਮੈਂ ਸੋਚਣਾ ਸੀ ਤੇ ਕਹਿੰਦੇ ਤਿਆਰ ਹੋ ਗਏ, ਜਿਹੜੀਆਂ ਛਮਕਾਂ ਵੱਜੀਆਂ ਉਹ ਪਿੰਡਾ ਕਿਸ ਤਰ੍ਹਾਂ ਹੋਇਆ ਹੋਵੇਗਾ। ਮਾਤਾ ਜੀ ਨੇ ਸਿਪਾਹੀ ਆ ਗਏ ਲੈਣ, ਦੋਨਾਂ ਨੂੰ ਘੁੱਟ ਕੇ ਸੀਨੇ ਨਾਲ ਲਾਇਆ। ਅੱਲਾ ਯਾਰ ਖਾਂ ਜੋਗੀ ਕਹਿੰਦਾ ਦੋਨਾਂ ਦੇ ਮੱਥੇ ਚੁੰਮੇ। ਆਖਰੀ ਮਿਲਣੀ ਸੀ ਇਸ ਦ੍ਰਿਸ਼ਟਮਾਨ ਸੰਸਾਰ ਦੀ। ਉਹ ਲਿਖਦਾ, ਜਾਨੇ ਸੇ ਪਹਿਲੇ ਆਓ ਗਲੇ ਸੇ ਲਗਾ ਤੋ ਲੂੰ, ਜਾਨੇ ਸੇ ਪਹਿਲੇ ਆਓ ਗਲੇ ਸੇ ਲਗਾ ਤੋ ਲੂੰ, ਕੇਸੋਂ ਕੋ ਕੰਘੀ ਕਰੂੰ ਜ਼ਰਾ ਮੂੰਹ ਦੁਲਹਾ ਤੋ ਲੂੰ, ਪਿਆਰੇ ਸੇ ਸਰੋਂ ਪੇ ਨੰਨੀ ਸੀ ਕਲਗੀ ਸਜਾ ਤੋ ਲੂੰ, ਮਰਨੇ ਸੇ ਪਹਿਲੇ ਤੁਮਕੋ ਦੂਲਹਾ ਬਣਾ ਤੋ ਲੂੰ। ਸਾਹਿਬਜ਼ਾਦਿਆਂ ਨੇ ਮੱਥਾ ਟੇਕਿਆ, ਪੌੜੀਆਂ ਉਤਰਦੇ ਆ, ਮਾਤਾ ਜੀ ਉਹਨਾਂ ਦੀਆਂ ਪਿੱਠਾਂ ਦੇਖਦੇ ਆ, ਤੁਰੇ ਜਾਂਦੇ ਆ। ਗੁਰਮੁਖੋ ਕਦੀ ਇਸ ਚੀਜ਼ ਨੂੰ ਮਹਿਸੂਸ ਕਰੀਏ, ਮੈਂ ਬਿਲਕੁਲ ਨਹੀਂ ਕਹਾਂਗਾ ਇਹ ਸਾਡੀ ਬੈਰਾਗ ਦੀ ਅਵਸਥਾ ਹੈ। ਤੇ ਇਸ ਇੱਟਾਂ ਚਿੰਨ ਤੋਂ ਬਾਅਦ ਇੱਕ ਮੈਂ ਅੱਜ ਉਹ ਵੀ ਜ਼ਿਕਰ ਕੇ ਕਰਕੇ ਜਾਣਾ ਜੋ ਕਿ ਜਿੱਥੇ ਹੋਇਆ ਇਸ ਥਾਂ ਦਾ ਖਾਸ ਕਰਕੇ। ਸਾਹਿਬਜ਼ਾਦੇ ਜਿੰਨੀ ਦੇਰ ਤੱਕ ਦਿਸਦੇ ਨੇ ਮਾਤਾ ਜੀ ਦੇਖ ਰਹੇ ਆ ਜਾਂਦਿਆਂ ਦੀਆਂ ਪਿੱਠਾਂ। ਸਾਹਿਬਜ਼ਾਦਿਆਂ ਨੇ ਅੰਦਰ ਅੱਗੇ ਭੀੜ ਬੜੀ ਇਕੱਠੀ ਹੈ, ਮੈਂ ਕਿਹਾ ਕਿਲਾ ਸੀ ਸਾਰਾ। ਸਾਹਿਬਜ਼ਾਦੇ ਇੱਕੋ ਦਮ ਜਦੋਂ ਸਿਪਾਹੀ ਭੀੜ 'ਚ ਲੈ ਕੇ ਨਿਕਲ ਗਏ, ਦਿਸਣੇ ਬੰਦ ਹੋ ਗਏ। ਵਜ਼ੀਰ ਖਾਂ, ਜਿੱਥੇ ਆਪ ਜੀ ਨੀਆਂ ਦੇ ਦਰਸ਼ਨ ਕਰਦੇ ਹੋ, ਇੱਥੇ ਵਜ਼ੀਰ ਖਾਂ ਵੀ ਬੈਠਾ ਹੈ, ਕਾਜ਼ੀ ਵੀ ਬੈਠਾ ਹੈ, ਸੁੱਚਾ ਨੰਦ ਵੀ ਆਇਆ ਹੈ, ਸਮਾਣੇ ਵਾਲੇ ਸ਼ਾਸ਼ਲ ਬੇਗ ਤੇ ਵਾਸ਼ਲ ਬੇਗ ਵੀ ਆ ਗਏ, ਮਿਸਤਰੀ ਵੀ ਆ ਗਏ, ਇੱਟਾਂ ਵੀ ਆ ਗਈਆਂ, ਗਾਰਾ ਵੀ ਆ ਗਿਆ। ਕਹਿਣ ਲੱਗੇ ਦੇਖ ਲਓ, ਕੱਲ ਤੱਕ ਸਿਰਫ ਅਜੇ ਮਾਰਿਆ ਹੈ, ਅੱਜ ਤੁਹਾਨੂੰ ਜਿਉਂਦਿਆਂ ਨੂੰ ਨੀਹਾਂ 'ਚ ਚਿਣ ਦੇਣਾ ਹੈ, ਅੱਜ ਤੁਹਾਨੂੰ ਜਿਉਂਦਿਆਂ ਨੂੰ ਨੀਹਾਂ ਚਿਣ ਦੇਣਾ ਹੈ। ਵਜ਼ੀਰ ਖਾਂ ਗੁੱਸੇ 'ਚ ਬੋਲ ਰਿਹਾ, ਜੋ ਮੈਂ ਕਹਿ ਰਿਹਾ ਸਭ ਪ੍ਰਬੰਧ ਕੀਤਾ। ਤੇ ਉਸ ਵਕਤ ਜਲਾਦ ਜਿਹੜੇ ਨੇ ਉਹ ਆਪਣੇ ਖੰਜਰ, ਆਪਣੀ ਤਲਵਾਰ ਤਿੱਖੀ ਕਰ ਰਹੇ ਆ, ਜੇ ਇੱਟਾਂ 'ਚ ਨਾ ਗਏ ਤੁਹਾਨੂੰ ਜ਼ਿਬਾ ਕਰ ਦਿੱਤਾ ਜਾਣਾ। ਅਜੇ ਵੀ ਸੁਣ ਲਓ, ਅੱਜ ਤੁਸੀਂ ਮੇਟ ਦਿੱਤੇ ਜਾਓਗੇ। ਅੱਲਾ ਯਾਰ ਖਾਂ ਜੋਗੀ ਕਹਿੰਦਾ, ਫਿਰ ਸਾਹਿਬਜ਼ਾਦੇ ਬੋਲੇ, ਸੱਚ ਕੋ ਮਿਟਾਓਗੇ ਤਾਂ ਮਿਟੋਗੇ ਜਹਾਨ ਸੇ। ਅੱਜ ਅਸੀਂ ਨਹੀਂ ਮਿਟਣਾ, ਤੁਹਾਡੀ ਸ਼ੁਰੂਆਤ ਹੋਣ ਲੱਗੀ ਹੈ। ਸੱਚ ਕੋ ਮਿਟਾਓਗੇ तो ਮਿਟੋਗੇ ਜਹਾਨ ਸੇ, ਡਰਤਾ ਨਹੀਂ ਅਕਾਲ ਕਿਸੀ ਸ਼ਹਿਨਸ਼ਾਹ ਕੀ ਸ਼ਾਨ ਸੇ। ਉਪਦੇਸ਼ ਆਪਣਾ ਸੁਣ ਲੋ ਜ਼ਰਾ ਦਿਲ ਕੀ ਜ਼ਬਾਨ ਥੇ, ਉਪਦੇਸ਼ ਆਪਣਾ ਸੁਣ ਲੋ ਜ਼ਰਾ ਦਿਲ ਕੇ ਕਾਨ ਸੇ, ਕਹਿ ਰਹੇ ਹਾਂ ਤੁਮਕੋ ਖੁਦਾ ਕੀ ਜ਼ੁਬਾਨ ਸੇ। ਦਿਲ ਦੇ ਕੰਨ ਨਾਲ ਸੁਣ ਵਜ਼ੀਰ ਖਾਂ। ਉਸੇ ਵਕਤ ਕਹਿੰਦੇ ਨੇ ਸਾਹਿਬਜ਼ਾਦਿਆਂ ਨੂੰ ਖੜਿਆਂ ਕਰਕੇ, ਜਿੱਥੇ ਤੁਸੀਂ ਅੰਦਰ ਨੀਹਾਂ ਹੀ ਦਰਸ਼ਨ ਕਰਦੇ ਹੋ, ਇਹ ਬਾਅਦ ਵਿੱਚ ਉਸਾਰੀ ਹੁੰਦੀ ਹੈ ਨਾ, ਬਾਬਾ ਬੰਦਾ ਸਿੰਘ ਬਹਾਦਰ, ਭਾਈ ਬੁੱਢਾ ਸਿੰਘ, ਇਹ ਸਾਰੇ ਜਿਹੜੇ ਬਾਅਦ ਵਿੱਚ ਆਉਂਦੇ ਨੇ ਜੀ, ਆਪਣਾ ਪਟਿਆਲੇ ਵਾਲੇ ਹਨਾ, ਮਹਾਰਾਜਾ ਨਰਿੰਦਰ ਸਿੰਘ, ਕਰਮ ਸਿੰਘ ਹੋਣੀ। ਮੈਂ ਫਿਰ ਬੇਨਤੀ ਕਰਾਂ, ਉਸ ਵਕਤ ਨੀਹਾਂ 'ਚ ਚਿਣ ਲੱਗ ਪਏ ਸਾਹਿਬਜ਼ਾਦੇ ਖਲੋਤੇ ਅਡੋਲ, ਮਾਤਾ ਜੀ ਨੂੰ ਦਿਸ ਨਹੀਂ ਰਹੇ, ਸਿਰਫ ਭੀੜ ਹੀ ਦਿਸ ਰਹੀ ਹੈ। ਨੀਹਾਂ ਚਿਣਦਿਆਂ ਚਿਣਦਿਆਂ ਗੋਡਿਆਂ ਤੇ ਭਾਰ ਪੈ ਗਿਆ। ਇਹ ਚਿੰਨ ਦਾ ਮਤਲਬ ਸਾਰਾ ਵਿੱਚ ਫਿੱਟ ਕਰ ਰਹੇ, ਜਿਵੇਂ ਆਪਾਂ ਕਿਸੇ ਲੱਕੜ ਨੂੰ ਸਮਝੋ ਇੱਟਾਂ 'ਚ ਰੱਖਣਾ ਹੋਵੇ, ਸਾਰੇ ਇੱਥੇ ਵੀ ਇੱਟਾਂ, ਇੱਥੇ ਵੀ ਇੱਟਾਂ, ਲੱਤਾਂ 'ਚ ਵੀ ਇੱਟਾਂ, ਗੋਡਿਆਂ ਪਿੱਛੇ ਇੱਟਾਂ ਚਿਣੀ ਜਾ ਰਹੇ। ਫਿਰ ਵੀ ਕਹਿੰਦੇ ਅਜੇ ਵੀ ਸੋਚ ਲਓ, ਕਹਿੰਦੇ ਨਾ ਕੁਛ ਨਹੀਂ, ਬਸ ਉੱਥੇ ਹੀ ਖਲੋਤੇ ਰਹੇ ਅਡੋਲ। ਅਖੀਰ ਤੇ ਦੋਨਾਂ ਦੇ ਚਿਹਰੇ ਢੱਕੇ ਗਏ। ਪਹਿਲਾਂ ਬਾਬਾ ਫਤਿਹ ਸਿੰਘ ਜੀ ਦਾ ਚਿਹਰਾ ਢੱਕਿਆ ਗਿਆ, ਫਿਰ ਬਾਬਾ ਜ਼ੋਰਾਵਰ ਸਿੰਘ ਜੀ ਦਾ ਢੱਕਿਆ ਗਿਆ। ਇੱਥੇ ਡਾਕਟਰ ਬਲਬੀਰ ਸਿੰਘ ਕਹਿੰਦੇ ਆ ਇਹ ਨੀਹਾਂ 'ਚ ਖਲੋਤੇ ਨੇ, ਤੇ ਸੱਚ ਖੰਡੋ ਦਾਦਾ ਆਵਾਜ਼ ਦੇ ਕੇ ਕਹਿੰਦਾ, ਸ਼ਾਬਾਸ਼ ਮੇਰੇ ਬੱਚਿਓ, ਧਰਮ ਹੀ ਨਿੱਤ ਰਹਿੰਦਾ ਹੈ, ਮੌਤ ਤਾਂ ਇੱਕ ਦਿਨ ਆਉਣੀ ਹੁੰਦੀ ਹੈ। ਧਰਮ ਨਿੱਤ ਹੈ, ਸੰਸਾਰ ਅਨਿੱਤ ਹੈ। ਸ਼ਾਬਾਸ਼ ਮੇਰੇ ਪੁੱਤਰੋ, ਧਰਮ ਹੀ ਨਿੱਤ ਹੈ। ਫਿਰ ਬੇਨਤੀ ਸੁਣਿਓ, ਕੱਲ ਵੀ ਕਿਹਾ ਸੀ, ਸੰਸਾਰ ਦ੍ਰਿਸ਼ਟਮਾਨ ਅਨਿੱਤ ਹੈ। ਉਸ ਵਕਤ ਦੋਨਾਂ ਦੇ ਜਦੋਂ ਸਾਹ ਗੁੰਮ ਹੋਇਆ ਜੀ, ਕਿਹਾ ਜਾਂਦਾ ਵੀ ਨੀਹਾਂ ਪਾਟ ਗਈਆਂ ਨੇ। ਨੀਹਾਂ 'ਚ ਕੁਝ ਵਿਦਵਾਨ ਨੇ ਕਹਿੰਦੇ ਜਿਹੜਾ ਤੁਸੀਂ ਵਿੱਚ ਰੱਖਿਆ ਨਾ ਜੀ ਥੜਾ ਅੰਦਰ ਨੀਹਾਂ 'ਚ, ਕਹਿੰਦੇ ਜਦੋਂ ਡਿੱਗੀ ਨਹੀਂ, ਉਹਨਾਂ ਦੇ ਮੱਥੇ ਇਸ ਪਾਸੇ ਵੱਜੇ ਸਨ।
ਨੀਆਂ ਪਾਟ ਗਈਆਂ। ਸਾਹਿਬਜ਼ਾਦਿਆਂ ਨੂੰ ਫਿਰ ਸ਼ਾਸ਼ਲ ਬੇਗ ਤੇ ਵਾਸ਼ਲ ਬੇਗ ਉਹਨਾਂ ਨੇ ਦੋਨਾਂ ਨੇ ਜ਼ਿਬਾ ਕਰ ਦਿੱਤਾ ਹੈ। ਮੈਂ ਜਿੰਨੇ ਪੁਰਾਣੇ ਸਰੋਤ ਨੇ ਉਹਦੇ ਵਿੱਚ ਨੀਆਂ ਦਾ ਜ਼ਿਕਰ ਹੈ, ਪਰ ਜ਼ਿਬਾ ਕੀਤਾ ਗਿਆ। ਇਤਿਹਾਸ ਕਹਿੰਦਾ ਹੈ ਕਿ ਬਾਬਾ ਜ਼ੋਰਾਵਰ ਸਿੰਘ ਜੀ ਉਹਨਾਂ ਦਾ ਜਿਹੜਾ ਸੀ ਇੰਨਾ ਤੇਜ਼ ਵਾਰ ਕੀਤਾ, ਉਹ ਮਿੰਟ 'ਚ ਜੀ ਉਹਨਾਂ ਦੇ ਸਵਾਸ ਨਿਕਲ ਗਏ। ਬਾਬਾ ਫਤਿਹ ਸਿੰਘ ਜੀ ਨੂੰ ਇੱਥੋਂ ਸਾਹ ਰਗ ਚੀਰ ਦਿੱਤੀ ਗਈ, ਉਹ ਇੱਟਾਂ ਡਿੱਗੀਆਂ, ਇੱਟਾਂ ਦੇ ਉੱਤੇ ਉਹਨਾਂ ਦਾ ਦੋਨੋਂ ਚਰਨ ਜਿਹੜੇ ਸਨ, ਲੱਤਾਂ ਪੈਰ ਹਿਲਦੇ ਸਨ। ਬਾਰਾਂ ਮਿੰਟ, ਸਾਢੇ ਬਾਰਾਂ ਮਿੰਟ ਤੱਕ ਉਹਨਾਂ ਦੇ ਚਰਨ ਹਿਲਦੇ ਰਹੇ ਆ। ਇਤਿਹਾਸ ਕਹਿੰਦਾ ਹੈ ਜ਼ੋਰਾਵਰ ਸਿੰਘ ਜੀ ਕੇ ਪ੍ਰਾਣ ਖੰਡੇ ਕੇ ਸਾਥ ਬੇਗ ਛੁੱਟ ਗਏ, ਫਤਿਹ ਸਿੰਘ ਜੀ ਆਦ ਘੜੀ ਚਰਨ ਮਾਰਤੇ ਬਹਿ। ਬਾਬਾ ਫਤਿਹ ਸਿੰਘ ਜੀ, ਮੈਂ ਬੜਾ ਸੰਖੇਪ ਚੱਲਿਆ ਮੈਂ ਜੀ, ਅੱਧੀ ਘੜੀ ਦਾ ਮਤਲਬ ਬਾਰਾਂ ਮਿੰਟ ਉਹਨਾਂ ਦਾ ਸਾਹ ਚੱਲਦਾ ਰਿਹਾ। ਕਦੀ ਐਸਤਾ ਐਸਤਾ ਖੂਨ ਜਦੋਂ ਨੁੱਚੜ ਗਿਆ, ਉਦੋਂ ਬਾਬਾ ਫਤਿਹ ਸਿੰਘ ਜੀ ਸ਼ਹੀਦ ਹੋ ਗਏ। ਉਸ ਵਕਤ ਕਿਹਾ ਜਾਂਦਾ ਇੱਕ ਤੋਤਾ ਸੀ, ਦੂਨਾ ਸਿੰਘ ਕਹਿੰਦਾ ਕਹਿੰਦਾ ਤੋਤਾ ਆਵਾਜ਼ ਦੇ ਕੇ ਕਹਿੰਦਾ ਸੀ, ਅੱਜ ਤੁਰਕ ਦੀ ਜੜ ਪੱਟੀ ਗਈ, ਅੱਜ ਤੁਹਾਡੀਆਂ ਜੜ੍ਹਾਂ ਪੱਟੀਆਂ ਗਈਆਂ। ਫਿਰ ਕਹਿੰਦੇ ਨੇ ਟੋਡਰਮਲ ਘਰ ਆਇਆ, ਉਹਨੂੰ ਕਿਸੇ ਦੱਸਿਆ ਵੀ ਸਾਹਿਬਜ਼ਾਦੇ ਗ੍ਰਿਫਤਾਰ ਨੇ, ਮਾਂ ਜੀ ਗ੍ਰਿਫਤਾਰ ਨੇ। ਉਹ ਵਾਹੋ ਦਾ ਹੀ ਦੌੜਦਾ ਆ ਕਿ ਜਿੰਨਾ ਮਰਜ਼ੀ ਪੈਸਾ ਲੱਗੇ, ਜੋ ਮਰਜ਼ੀ ਲੱਗੇ, ਹਾਕਮ ਲਾਲਚੀ ਹੈ। ਜਦੋਂ ਕਹਿੰਦੇ ਭੀੜ ਚ ਅਗਾ ਲੰਘਿਆ, ਦੁੱਖ ਦੋਨੋਂ ਸਾਹਿਬਜ਼ਾਦੇ ਖੂਨ ਨਾਲ ਲੱਥ-ਪੱਥ ਸਨ। ਇਤਿਹਾਸ ਕਹਿੰਦਾ ਉਹ ਮਾਤਾ ਜੀ ਕੋਲ ਗਿਆ, ਭਾਵੇਂ ਕਹਿੰਦੇ ਕੋਈ ਸਿਪਾਹੀ ਗਿਆ, ਉਹ ਗਿਆ, ਉਹਨੇ ਮਾਤਾ ਜੀ ਨੂੰ ਪਹਿਲਾਂ ਮਿਲਿਆ ਹੋਇਆ, ਉਹਨੇ ਮਾਂ ਜੀ ਨੂੰ ਮੱਥਾ ਟੇਕਿਆ ਤੇ ਕਹਿੰਦਾ ਮਾਤਾ ਜੀ ਸਾਹਿਬਜ਼ਾਦੇ ਸ਼ਹੀਦ ਕਰ ਦਿੱਤੇ ਗਏ। ਇਤਿਹਾਸ ਕਹਿੰਦਾ ਵੀ ਮਾਤਾ ਜੀ ਵੈਸੇ ਪੁਰਾਣਾ ਦੀ ਕੋਈ ਅਭਿਆਸੀ ਵੀ ਸਨ, ਪਰ ਸਾਡੀ ਤਵਾਰੀਖ ਕਹਿੰਦੀ ਹੈ ਮਾਤਾ ਜੀ ਨੂੰ ਵੀ ਸ਼ਹੀਦ ਕੀਤਾ ਗਿਆ ਹੈ।